ਸ਼ਲੋਕ। ਯਾਸ ਜਪਤ ਮਨ ਹੋਏ ਆਨੰਦ, ਬਿਨਸੈ ਦੂਜਾ ਭਾਉ। ਦੂਖ ਦਰਦ ਤ੍ਰਿਸ਼ਨਾ ਬੁਝੈ, ਨਾਨਕ ਨਾਮ ਸਮਾਉ। ਪੌੜੀ। ਯਈਆ ਜਾਰਉ ਦੁਰਮਤ ਦੋਊ, ਤਿਸਹਿ ਤਿਆਗ ਸੁਖ ਸਹਜੇ ਸੋਊ। ਯਈਆ ਜਾਏ ਪਰਹੋ ਸੰਤ ਸਰਣਾ, ਜਿਹ ਆਸਰ ਇਆ ਭਵਜਲ ਤਰਨਾ। ਯਈਆ ਜਨਮ ਨ ਆਵੈ ਸੋਊ, ਏਕ ਨਾਮ ਲੇ ਮਨਹਿ ਪਰੋਊ। ਯਈਆ ਜਨਮ ਨ ਹਾਰੀਐ, ਗੁਰ ਪੂਰੇ ਕੀ ਟੇਕ। ਨਾਨਕ ਤਿਹ ਸੁਖ ਪਾਇਆ, ਜਾ ਕੈ ਹੀਅਰੈ ਏਕ। ਸ਼ਲੋਕ। ਅੰਤਰ ਮਨ ਤਨ ਬਸ ਰਹੇ, ਈਤ ਊਤ ਕੇ ਮੀਤ। ਗੁਰ ਪੂਰੈ ਉਪਦੇਸਿਆ, ਨਾਨਕ ਜਪੀਐ ਨੀਤ। ਪੌੜੀ। ਅਨਦਿਨ ਸਿਮਰਹੁ ਤਾਸ ਕਉ, ਜੋ ਅੰਤ ਸਹਾਈ ਹੋਏ। ਇਹ ਬਿਖਿਆ ਦਿਨ ਚਾਰ ਛੇ, ਛਾੜ ਚੱਲਿਓ ਸਭ ਕੋਇ। ਕਾ ਕੋ ਮਾਤ ਪਿਤਾ ਸੁਤ ਧੀਆ, ਗ੍ਰਿਹ ਬਨਤਾ ਕਛ ਸੰਗ ਨ ਲੀਆ। ਐਸੀ ਸੰਚ ਜੋ ਬਿਨਸਤ ਨਾਹੀ, ਪਤ ਸੇਤੀ ਆਪਣੇ ਘਰ ਜਾਹੀ। ਸਾਧ ਸੰਗ ਕਲ ਕੀਰਤਨ ਗਾਇਆ, ਨਾਨਕ ਤੇ ਤੇ ਬਹੁਰ ਨ ਆਇਆ। ਸ਼ਲੋਕ। ਅਤ ਸੁੰਦਰ ਕੁਲੀਨ ਚਤੁਰ, ਮੁਖ ਗਿਆਨੀ ਧਨਵੰਤ। ਮਿਰਤਕ ਕਹੀਐ ਨਾਨਕਾ, ਜਿਹ ਪ੍ਰੀਤ ਨਹੀਂ ਭਗਵੰਤ। ਪੌੜੀ। ङੰਗਾ ਖਟ ਸ਼ਾਸਤਰ ਹੋਏ ਗਿਆਤਾ, ਪੂਰਕ ਕੁੰਭਕ ਰੇਚਕ ਕਰਮਾਤਾ। ਗਿਆਨ ਧਿਆਨ ਤੀਰਥ ਇਸ਼ਨਾਨੀ, ਸੋਮ ਪਾਕ ਅਪਰਸ ਉਦਿਆਨੀ। RAM ਨਾਮ ਸੰਗ ਮਨ ਨਹੀਂ ਹੇਤਾ, ਜੋ ਕਛ ਕੀਨੋ ਸੋ ਅਨੇਤਾ। ਉਆ ਤੇ ਊਤਮ ਗਨੋ ਚੰਡਾਲਾ, ਨਾਨਕ ਜਿਹ ਮਨ ਬਸਹਿ ਗੋਪਾਲਾ। ਸ਼ਲੋਕ। ਕੁੰਟ ਚਾਰ ਦਹਿ ਦਿਸ਼ ਭ੍ਰਮੇ, ਕਰਮ ਕਿਰਤ ਕੀ ਰੇਖ। ਸੂਖ ਦੂਖ ਮੁਕਤ ਜੋਨ, ਨਾਨਕ ਲਿਖਿਓ ਲੇਖ। ਪਵੜੀ। ਕੱਕਾ ਕਾਰਨ ਕਰਤਾ ਸੋ, ਲਿਖਿਓ ਲੇਖ ਨ ਮੇਟਤ ਕੋ। ਨਹੀਂ ਹੋਤ ਕਛ ਦੋ ਬਾਰਾ, ਕਰਨੈ ਹਾਰ ਨ ਭੂਲਨ ਹਾਰਾ। ਕਾਹੂ ਪੰਥ ਦਿਖਾਰੈ ਆਪੈ, ਕਾਹੂ ਉਦਿਆਨ ਭ੍ਰਮਤ ਪਛਤਾਪੈ। ਆਪਨ ਖੇਲ ਆਪ ਹੀ ਕੀਨੋ, ਜੋ ਜੋ ਦੀਨੋ ਸੋ ਨਾਨਕ ਲੀਨੋ। ਸ਼ਲੋਕ। ਖਾਤ ਖਰਚਤ ਬਿਲਸ਼ਤ ਰਹੇ, ਟੂਟ ਨ ਜਾਹਿ ਭੰਡਾਰ। ਹਰ ਹਰ ਜਪਤ ਅਨੇਕ ਜਨ, ਨਾਨਕ ਨਾਹਿ ਸੁਮਾਰ। ਪੌੜੀ। ਖੱਖਾ ਖੂਨਾ ਕਛ ਨਹੀਂ, ਤਿਸ ਸਮਰੱਥ ਕੈ ਪਾਹੇ। ਜੋ ਦੇਨਾ ਸੋ ਦੇ ਰਹਿਓ, ਭਾਵੈ ਤਹ ਤਹ ਜਾਹੇ। ਖਰਚ ਖਜ਼ਾਨਾ ਨਾਮ ਧਨ, ਇਆ ਭਗਤਨ ਕੀ ਰਾਸ। ਖਿਮਾ ਗਰੀਬੀ ਅਨੰਦ ਸਹਿਜ, ਜਪਤ ਰਹੈ ਗੁਣ ਤਾਸ। ਖੇਲਹਿ ਬਿਗਸਹਿ ਅਨੰਦ ਸਿਉ, ਜਾ ਕਉ ਹੋਤ ਕਿਰਪਾਲ। ਸਦੀਵ ਗਨੀਵ ਸੁਹਾਵਨੇ, RAM ਨਾਮ ਗ੍ਰਿਹ ਮਾਲ। ਖੇਦ ਨਾ ਦੂਖ ਨਾ ਡਾਨ ਤਿਹ, ਜਾ ਕਉ ਨਦਰ ਕਰੀ। ਨਾਨਕ ਜੋ ਪ੍ਰਭ ਭਾਣਿਆ, ਪੂਰੀ ਤਿਨਾ ਪਰੀ। ਸ਼ਲੋਕ। ਗਨ ਮਿਨ ਦੇਖੋ ਮਨੈ ਮਾਹਿ, ਸਰ ਪਰ ਚਲਨੋ ਲੋਗ। ਆਸ ਅਨਿਤ ਗੁਰਮੁਖ ਮਿਟੈ, ਨਾਨਕ ਨਾਮ ਅਰੋਗ। ਪੌੜੀ। ਗੱਗਾ ਗੋਬਿੰਦ ਗੁਣ ਰਵਹੁ, ਸਾਸ ਸਾਸ ਜਪ ਨੀਤ। ਕਹਾਂ ਵਿਸਾਸਾ ਦੇਹ ਕਾ, ਬਿਲਮ ਨ ਕਰਿਓ ਮੀਤ। ਨਹਿ ਬਾਰਕ ਨਹਿ ਜੋਬਨੈ, ਨਹਿ ਬਿਰਧੀ ਕਛ ਬੰਧ। ਓਹ ਬੇਰਾ ਨਹਿ ਬੂਝੀਐ, ਜੋ ਆਏ ਪਰੈ ਜਮ ਫੰਦ। ਗਿਆਨੀ ਧਿਆਨੀ ਚਤੁਰ ਪੇਖ, ਰਹਿਨ ਨਹੀਂ ਇਹ ਠਾਏ। ਛਾਡ ਛਾਡ ਸਗਲੀ ਗਈ, ਮੂੜ ਤਹਾਂ ਲਪਟਾਹੇ। ਗੁਰ ਪ੍ਰਸਾਦ ਸਿਮਰਤ ਰਹੈ, ਜਾਹੂ ਮਸਤਕ ਭਾਗ। ਨਾਨਕ ਆਏ ਸਫਲ ਤੇ, ਜਾ ਕਉ ਪ੍ਰਿਯ ਹੈ ਸੁਹਾਗ। ਸ਼ਲੋਕ। ਘੋਖੇ ਸ਼ਾਸਤਰ ਵੇਦ ਸਭ, ਆਨ ਨਾ ਕਥਤੋ ਕੋਏ। ਆਦ ਜੁਗਾਦੀ ਹੁਣ ਹੋਵਤ, ਨਾਨਕ ਏਕੈ ਸੋਏ। ਪੌੜੀ। ਘੱਗਾ ਘਾਲਹੁ ਮਨਹਿ ਏਹ, ਬਿਨ ਹਰ ਦੂਸਰ ਨਾਹਿ। ਨਹਿ ਹੋਆ ਨਹਿ ਹੋਵਨਾ, ਜਤ ਕਤ ਓਹੀ ਸਮਾਹੇ। ਘੂਲਹਿ ਤਉ ਮਨ ਜੋ ਆਵਹਿ ਸਰਨਾ, ਨਾਮ ਤਤ ਕਲ ਮਹਿ ਪੁਨਹ ਚਰਨਾ। ਘਾਲ ਘਾਲ ਅਨਕ ਪਛਤਾਵਹਿ, ਬਿਨ ਹਰ ਭਗਤ ਕਹਾਂ ਥਿਤ ਪਾਵਹਿ। ਘੋਲ ਮਹਾਰਸ ਅੰਮ੍ਰਿਤ ਤਿਹ ਪੀਆ, ਨਾਨਕ ਹਰ ਗੁਰ ਜਾ ਕਉ ਦੀਆ। ਸ਼ਲੋਕ। ਗਣ ਘਾਲੇ ਸਭ ਦਿਵਸ ਸਾਸ, ਨਹਿ ਬਢਨ ਘਟਨ ਤਿਲ ਸਾਰ। ਜੀਵਨ ਲੋ ਰਹਿ ਭਰਮ ਮੋਹ, ਨਾਨਕ ਤੇਊ ਗਵਾਰ। ਪੌੜੀ। ਗੰਗਾ ਗ੍ਰਾਸੈ ਕਾਲ ਤਿਹ, ਜੋ ਸਾਕਤ ਪ੍ਰਭ ਕੀਨ।
ਅਨਿਕ ਜੋਨ ਜਨਮਹਿ ਮਰਹਿ, ਆਤਮ ਰਾਮ ਨ ਚੀਨ। ਗਿਆਨ ਧਿਆਨ ਤਾਹੂ ਕੋ ਆਏ, ਕਰ ਕਿਰਪਾ ਜਿਹ ਆਪ ਦਿਵਾਏ। ਗਣਤੀ ਗਣੀ ਨਹੀਂ ਕੋ ਛੂਟੈ, ਕਾਚੀ ਗਾਗਰ ਸਰ ਪਰ ਫੂਟੈ। ਸੋ ਜੀਵਤ ਜਿਹ ਜੀਵਤ ਜਪਿਆ, ਪ੍ਰਗਟ ਭਏ ਨਾਨਕ ਨਹਿ ਛਪਿਆ। ਸ਼ਲੋਕ। ਚਿਤ ਚਿਤਵਉ ਚਰਨਾਰਬਿੰਦ, ਊਂਧ ਕਵਲ ਬਿਗਸਾਂਤ। ਪ੍ਰਗਟ ਭਏ ਆਪਹਿ ਗੋਬਿੰਦ, ਨਾਨਕ ਸੰਤ ਮਤਾਂਤ। ਪੌੜੀ। ਚੱਚਾ ਚਰਨ ਕਮਲ ਗੁਰ ਲਾਗਾ, ਧੰਨ ਧੰਨ ਉਆ ਦਿਨ ਸੰਜੋਗ ਸੁਭਾਗਾ। ਚਾਰ ਕੁੰਟ ਦਹਿ ਦਿਸ਼ ਭ੍ਰਮ ਆਇਓ, ਭਈ ਕਿਰਪਾ ਤਬ ਦਰਸ਼ਨ ਪਾਇਓ। ਚਾਰ ਵਿਚਾਰ ਬਿਨਸਿਓ ਸਭ ਦੂਆ, ਸਾਧ ਸੰਗ ਮਨ ਨਿਰਮਲ ਹੂਆ। ਚਿੰਤ ਬਿਸਾਰੀ ਏਕ ਦ੍ਰਿਸ਼ਟੇਤਾ, ਨਾਨਕ ਗਿਆਨ ਅੰਜਨ ਜਿਹ ਨੇਤਰਾ। ਸ਼ਲੋਕ। ਛਾਤੀ ਸੀਤਲ ਮਨ ਸੁਖੀ, ਸੰਤ ਗੋਬਿੰਦ ਗੁਣ ਗਾਏ। ਐਸੀ ਕਿਰਪਾ ਕਰਹੁ ਪ੍ਰਭ, ਨਾਨਕ ਦਾਸ ਦਸਾਏ। ਪੌੜੀ। ਛੱਛਾ ਛੋਹਰੇ ਦਾਸ ਤੁਮਾਰੇ, ਦਾਸ ਦਾਸਨ ਕੇ ਪਾਣੀਹਾਰੇ। ਛੱਛਾ ਛਾਰ ਹੋਤ ਤੇਰੇ ਸੰਤਾ, ਆਪਣੀ ਕਿਰਪਾ ਕਰੋ ਭਗਵੰਤਾ। ਛਾਡ ਸਿਆਣਪ ਬਹੁ ਚਤੁਰਾਈ, ਸੰਤਨ ਕੀ ਮਨ ਟੇਕ ਟਿਕਾਈ। ਛਾਰ ਕੀ ਪੁੱਤਰੀ ਪਰਮ ਗਤ ਪਾਈ, ਨਾਨਕ ਜਾ ਕਉ ਸੰਤ ਸਹਾਈ।